बड़ा चेस टूर्नामेंट हुआ, जहां छोटे बच्चों से लेकर अनुभवी खिलाड़ियों ने अपनी अपनी सोच से, स्वयं से सबका दिल जीत लिया। सो हर चाल, हर मूव ने एक बात सिखाई, जिंदगी भी एक शतरंज की तरह है, जहां सोच समझ कर आगे बढ़ना चाहिए। So I would like to thanks our chief guest honor for taking out valuable time to bless this event. And special thanks to District Chess Association.
ਸਹਿਯੋਗ ਦੇ ਨਾਲ ਇਹ ਨੇਪਰੇ ਚੜ੍ਹਨ ਜਾ ਰਿਹਾ ਹੈ ਆਖਰੀ ਆਖਰੀ ਪੜਾਅ ਦੇ ਉੱਪਰ। ਮੈਂ ਮਾਈਕ ਦੇਣ ਲੱਗਿਆ। ਸੈਰਾਮਨੀ ਨੂੰ ਸ਼ੁਰੂ ਕਰੋ।
Thank you so much, Harinder sir.
Shivam Garg. Navraj Singh from Ludhiana. Navraj Singh ਹੋ ਗਿਆ। ਅਨੀਕ ਗੋਇਲ, ਬੈਸਟ ਅੰਡਰ 9।
ਇੱਕ ਮਿੰਟ, ਇੱਕ ਮਿੰਟ। ਅਨੀਕ।
Cash plus trophy. ਇਸ ਤੋਂ ਬਾਅਦ ਬੈਸਟ ਅੰਡਰ 11। ਬੇਟਾ, ਮੈਂ ਤਿੰਨ ਤਿੰਨ ਨਾਮ ਇਕੱਠੇ ਬੋਲ ਰਿਹਾ ਤਾਂ ਕਿ ਸਾਰੇ ਗੋਇਲ।
ਸਰ, ਮੈਂ ਵਧਾਈ ਦੇ ਪਾਤਰ ਜੀ ਬਾਂਸਲ ਫੈਮਿਲੀ, ਜਿਨ੍ਹਾਂ ਨੇ ਇਹ ਉਦਮ ਕਰਿਆ। ਸਾਡਾ ਪੰਜਾਬ ਜਿੱਥੇ ਫਿਜ਼ੀਕਲ ਗੇਮਾਂ ਦੇ ਲਈ ਨਹੀਂ ਜਾਣਿਆ ਜਾਂਦਾ, ਮਾਈਂਡ ਗੇਮ ਦੇ ਲਈ ਵੀ ਜਾਣਿਆ ਜਾਂਦਾ। ਬੜਾ ਸੋਹਣਾ ਸ਼ਤਰੰਜ ਦਾ ਜਿਹੜਾ ਮਾਈਂਡ ਗੇਮ ਹੈ ਇਹ, ਔਰ ਧੂਰੀ ਦੇ ਵਿੱਚ ਚੰਗੇ ਤਰੀਕੇ ਨਾਲ ਆਰਗੇਨਾਈਜ਼ ਕੀਤਾ। ਪੂਰੇ ਪੰਜਾਬ ਲੈਵਲ ਤੋਂ ਪਾਰਟੀਸਪੈਂਟਾਂ ਨੇ ਪਾਰਟੀਸਪੇਟ ਕੀਤਾ ਇਹਦੇ ਵਿੱਚ, ਔਰ ਬਾਂਸਲ ਫੈਮਿਲੀ ਨੂੰ ਫਿਰ ਵਧਾਈ ਦੇਣਾ ਚਾਹੁੰਦਾ। ਉਹਨਾਂ ਦਾ ਬਹੁਤ ਸੋਹਣਾ ਉਪਰਾਲਾ ਸੀਗਾ। ਪਰਮਾਤਮਾ ਕਰੇ ਇਸੇ ਤਰੀਕੇ ਨਾਲ ਇਸ ਖੇਡ ਦੇ ਵਿੱਚ ਅੱਗੇ ਵਧਦੇ ਰਹਿਣ ਤੇ ਇਹਨੂੰ ਉਤਸ਼ਾਹਿਤ ਕਰਦੇ ਰਹਿਣ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ?
ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਬਹੁਤ ਜ਼ਿਆਦਾ ਪਾਰਟੀਸਪੈਂਟ ਆਏ ਸੀ ਜਿਨ੍ਹਾਂ ਨੇ ਇਸ ਮਾਈਂਡ ਗੇਮ ਨੂੰ ਅੱਜ ਜਿੱਤੇ ਵੀ ਨੇ, ਜਿਹੜੇ ਜਿੱਤੇ ਨਹੀਂ ਗੇ ਉਹ ਅੱਗੇ ਜਿੱਤ ਜਾਣਗੇ। ਪਰ ਜਿਸ ਕਿਸਮ ਦੀ ਇਹ ਖੇਡ ਆ ਗਈ ਕਿ ਮੰਨ ਕੇ ਚੱਲਿਆ ਜੀ, ਇਹ ਸਾਨੂੰ ਜ਼ਿੰਦਗੀ ਦੀਆਂ ਮੁਸ਼ਕਲਾਂ ਸਰ ਕਰਨਾ ਸਿਖਾਉਂਦੀ ਹੈ। ਇਸ ਕਿਸਮ ਦੀ ਮਾਈਂਡ ਗੇਮ ਆ, ਮਾਈਂਡ ਨੂੰ ਮਜ਼ਬੂਤੀ ਵੀ ਦਿੰਦੀ ਹੈ ਔਰ ਜ਼ਿੰਦਗੀ ਸਰ ਕਰਨਾ ਵੀ ਸਿਖਾਉਂਦੀ ਹੈ। ਸਾਰੇ ਬੱਚੇ ਜਿਹੜੇ ਪਾਰਟੀਸਪੈਂਟ ਨੇਗੇ, ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਆਪਣਾ ਟਾਈਮ ਕੱਢ ਕੇ ਦੂਰੋਂ ਦੂਰੋਂ, ਕੋਈ ਮੁਕਤਸਰ ਤੋਂ ਆਇਆ, ਕੋਈ ਲੁਧਿਆਣੇ ਤੋਂ ਆਇਆ, ਸਾਰੇ ਬਹੁਤ ਵਧਾਈ ਦੇ ਪਾਤਰ।
ਅੱਜ ਦਾ ਜੋ ਇਹ ਚੈਸ ਚੈਂਪੀਅਨਸ਼ਿਪ ਹੋਈ ਹੈ ਧੂਰੀ 'ਚ, ਬਹੁਤ ਖੁਸ਼ੀ ਦੀ ਗੱਲ ਹੈ ਕਿ ਬਾਂਸਲ ਬ੍ਰਦਰ ਨੇ ਇਹਨੂੰ ਆਰਗੇਨਾਈਜ਼ ਕੀਤਾ ਔਰ ਡਿਸਟ੍ਰਿਕਟ ਚੈਸ ਜਿਹੜਾ ਸਾਡੀ ਸੰਸਥਾ ਹੈ, ਉਹਨਾਂ ਨੇ ਔਨ ਕੀਤਾ ਔਰ ਜੋ ਆ ਕੇ ਇੱਥੇ ਆਨੰਦ ਆਇਆ। ਤਕਰੀਬਨ 150 ਦੇ ਕਰੀਬ ਪਾਰਟੀਸਪੈਂਟਸ ਆਏ ਔਰ ਜੋ ਮੈਂ ਦੇਖਿਆ, ਉਹਨਾਂ ਚੋਂ ਬਹੁਤ ਸਾਰੇ ਜਿੱਤੇ ਵੱਖ-ਵੱਖ ਵਰਗਾਂ 'ਚ ਔਰ ਜਿਹੜੇ ਨਹੀਂ ਜਿੱਤੇ ਉਹ ਸਿੱਖੇ। ਸੋ ਚੈਸ ਹੈ ਜਿਹੜੀ, ਇਹ ਦਿਮਾਗ ਨੂੰ ਬਹੁਤ ਫਰੈਸ਼ ਕਰਦੀ ਹੈ। ਸੋ ਧੂਰੀ ਦੇ ਵਿੱਚ ਇਹੋ ਜਿਹੇ ਸਿਸਟਮ ਦਾ, ਇਹੋ ਜਿਹੀ ਚੈਂਪੀਅਨਸ਼ਿਪ ਦਾ ਆਯੋਜਿਤ ਕਰਨਾ ਬਹੁਤ ਮਾਣ ਵਾਲੀ ਗੱਲ ਹੈ। ਮੈਂ ਫਿਰ ਤੋਂ ਬਾਂਸਲ ਭਰਾਵਾਂ ਨੂੰ ਔਰ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੂੰ ਵਧਾਈ ਦਿੰਦੇ ਹਾਂ। ਧੂਰੀ ਨੂੰ ਸਾਰੀ ਨੂੰ ਵਧਾਈ ਹੈ ਕਿ ਇਹਨਾਂ ਨੇ ਇੱਥੇ ਇੱਕ ਬਹੁਤ ਵਿਲੱਖਣ ਕਿਸਮ ਦਾ ਟੂਰਨਾਮੈਂਟ ਹੋ ਰਿਹਾ।
ਮੈਂ ਬਾਂਸਲ ਬ੍ਰਦਰ ਨੇ, ਜੋ ਵੀ ਇਹਦੇ ਅਹੁਦੇਦਾਰ ਨੇ, ਜਿੰਨੇ ਮੈਂਬਰ ਸਾਹਿਬਾਨ ਨੇ, ਸਾਰੇ ਵਧਾਈ ਦੇ ਪਾਤਰ ਨੇ ਅਤੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਕਿ ਸਾਡੇ ਸ਼ਹਿਰ ਦੇ ਵਿੱਚ ਸਾਡੇ ਬੱਚਿਆਂ ਨੂੰ, ਧੂਰੀ ਦਿਆਂ ਨੂੰ ਔਰ ਬਾਹਰਲੇ ਬੱਚਿਆਂ ਨੂੰ ਦਿਮਾਗੀ ਤੌਰ 'ਤੇ ਗੇਮ ਦਾ ਮੁਕਾਬਲੇ ਕਰਾਏ ਔਰ ਦਿਮਾਗ ਦੀ ਜਿਹੜੀ ਗੇਮ ਹੈ, ਇਹ ਬਹੁਤ ਹੀ ਵਧੀਆ ਗੇਮ ਹੈ ਔਰ ਬਹੁਤ ਦੇਰ ਤੋਂ ਇਹ ਉਪਰਾਲੇ ਕਰਦੇ ਨੇ। ਫਿਰ ਇੱਕ ਵਾਰ ਮੈਂ ਸਾਰੇ ਬੱਚਿਆਂ ਨੂੰ ਵੀ ਤੇ ਸਾਰੇ ਬਾਂਸਲ ਬ੍ਰਦਰ ਜਿੰਨੇ ਮੈਂਬਰ ਨੇ, ਸਾਰੇ ਅਹੁਦੇਦਾਰ ਨੇ, ਸਾਰਿਆਂ ਦਾ ਬਹੁਤ
ਬੈਠੋ ਸਰ, ਉੱਪਰ ਬੈਠੋ।
क्या नाम है सर?
हाँ जी, नमस्कार जी। मेरा नाम मयंक बंसल है और आज धूरी में बंसल ब्रदर्स की तरफ से फर्स्ट चैंपियन ओपन टूर्नामेंट धूरी में करवाया गया, जो कि बारूमल धर्मशाला में रखा गया था। ये एक ओपन टूर्नामेंट था। यहाँ इस टूर्नामेंट में अंडर 9, अंडर 11, अंडर 17 और यहाँ तक कि मोर देन 60 प्लस एज के भी हमारे यहाँ पे पार्टिसिपेंट किया। एक बच्चा तो 5 साल का था, जिसको हमने स्पेशल सम्मानित भी किया। तो धूरी में ये पहली बार रखा गया है। सुबह 9 बजे से लेके अभी शाम को 5 बजे कंक्लूड किया और 21,000 तक के इसमें प्राइजेस डिस्ट्रीब्यूट किए गए हैं और ऑल the players को जो यहाँ पे प्ले करने आए और ट्रॉफीज और मेडल्स डिस्ट्रीब्यूट किए गए। इससे बच्चों को स्पोर्ट्समैनशिप के लिए और धूरी में हम चेस के लिए बच्चों में बहुत प्रोत्साहन था। हमें एक्सपेक्टेशन थी कि बच्चों का गैदरिंग पता नहीं हो पाएगी या नहीं हो पाएगी, बट मोर देन 150 पार्टिसिपेशन यहाँ पे पेरेंट्स ने की, बच्चों ने की। और बच्चे जो पेरेंट्स थे वो दूर दूर से आए हुए, यहाँ की जाखल से, लुधियाना से, संगरूर, सुनाम, नाभा, पटियाला, बरनाला, अलग अलग डिस्ट्रिक्ट्स ने यहाँ पे पार्टिसिपेट किया। सो धूरी वासियों को इस आज के दिन के लिए बहुत बहुत बधाई। Thank you.
ऐसे ਉਪਰਾਲੇ आगे भी होंगे?
ये तो हमारा पहला टूर्नामेंट था सर। 110% हम ये टूर्नामेंट्स आगे भी क्वार्टरली कोशिश करेंगे, क्वार्टरली नहीं तो साल में एक बार तो हम ज़रूर ये टूर्नामेंट्स रखवाएंगे।
ठीक है।
ਜੋ ਅੱਜ ਦਾ ਇਹ ਟੂਰਨਾਮੈਂਟ ਹੋਇਆ ਜੀ, first Bansal Brother Open Chess Tournament, ਇਸ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਜੀ ਕਿ ਜੋ ਵੀ ਪਲੇਅਰ ਆਉਣ ਸਾਡੇ ਕੋਲ, ਖਾਸ ਤੌਰ ਤੇ ਧੂਰੀ ਦੇ ਬੱਚਿਆਂ ਲਈ ਅਸੀਂ ਇਹ ਉਪਰਾਲਾ ਕੀਤਾ ਹੈ। ਔਰ ਅਸੀਂ ਚਾਹੁੰਦੇ ਹਾਂ ਵੀ ਧੂਰੀ ਦੇ ਬੱਚੇ ਇਸ ਖੇਤਰ ਦੇ ਵਿੱਚ ਵਧੀਆ ਮੱਲਾਂ ਮਾਰਨ ਔਰ ਆਪਣੀ ਗ੍ਰੇਡੇਸ਼ਨ ਲੈਣ, ਕਿਉਂਕਿ ਇਹ ਗ੍ਰੇਡੇਸ਼ਨ ਵਾਲੀ ਗੇਮ ਹੈ ਔਰ ਇਹ ਦਿਮਾਗੀ ਗੇਮ ਹੈ। ਇਸ ਦੇ ਵਿੱਚ ਜੋ ਵੀ ਅੱਛੀਆਂ ਚਾਲਾਂ ਚੱਲਦਾ ਹੈ, ਉਹ ਜਿੱਤ ਹਾਸਲ ਕਰਦਾ ਹੈ। ਤਾਂ ਇੱਥੇ ਵੀ ਧੂਰੀ ਦੇ ਬਹੁਤ ਸਾਰੇ ਬੱਚਿਆਂ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਔਰ ਮੈਂ ਹਰਿੰਦਰ ਸ਼ਰਮਾ, ਸ਼ਤਰੰਜ ਕੋਚ, ਮੈਂ ਇਹ ਕਹਿਣਾ ਚਾਹੁੰਦਾ, ਜੇਕਰ ਕੋਈ ਵੀ ਬੱਚਾ ਇਸ ਏਰੀਏ ਦੇ ਵਿੱਚ ਸ਼ਤਰੰਜ ਸਿੱਖਣਾ ਚਾਹੁੰਦਾ ਹੈ, ਤਾਂ ਉਹ ਕਿਸੇ ਵੀ ਟਾਈਮ ਅਕੈਡਮੀ ਦੇ ਵਿੱਚ ਆ ਸਕਦਾ ਹੈ। ਤੇ ਜੇਕਰ ਕੋਈ ਵੀ ਅਸਮਰਥ ਹੈ, ਕੋਈ ਗਰੀਬ ਬੱਚਾ ਹੈ, ਪਰ ਉਸ ਦੇ ਅੰਦਰ ਕਾਬਲੀਅਤ ਹੈ, ਤਾਂ ਮੈਂ ਅਕੈਡਮੀ ਵੱਲੋਂ ਇਹ ਮੈਂ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਆਓ, ਫ੍ਰੀ ਦੇ ਵਿੱਚ ਉਸ ਨੂੰ ਕੋਚਿੰਗ ਮਿਲੂਗੀ ਤੇ ਅਸੀਂ ਚਾਹੁੰਦੇ ਹਾਂ ਵੀ ਧੂਰੀ ਦੇ ਬੱਚੇ ਅੱਗੇ ਵਧਣ। ਸੋ ਇਹ ਉਪਰਾਲਾ ਸੀਗਾ ਬਾਂਸਲ ਬ੍ਰਦਰ ਦੀ ਤਰਫੋਂ ਤੇ ਅਸੀਂ ਇੱਕ ਵਾਰ ਫੇਰ ਤੋਂ ਜਿਹੜੇ ਜੇਤੂ ਨੇ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੰਜੇ ਪਾਂਡੇ ਹੈ। ਮੈਂ ਪੰਜਾਬ ਸਟੇਟ ਚੈਸ ਐਸੋਸੀਏਸ਼ਨ ਦਾ ਜੁਆਇੰਟ ਸੈਕਟਰੀ ਵੀ ਹਾਂ ਤੇ ਨਾਲ ਪਲੇਅਰ ਵੀ ਹਾਂ। ਆਪਣਾ ਧੂਰੀ ਇੱਥੇ ਮੈਚ ਸ਼ੁਰੂ ਹੋਇਆ, ਇੱਥੇ ਚੈਸ ਦਾ, ਸ਼ਤਰੰਜ ਦਾ ਟੂਰਨਾਮੈਂਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਬਾਂਸਲ ਬ੍ਰਦਰਜ਼ ਨੇ ਕਰਵਾਇਆ ਟੂਰਨਾਮੈਂਟ। ਇਹ ਫਸਟ ਟਾਈਮ ਇੱਥੇ ਧੂਰੀ ਦੇ ਵਿੱਚ ਹੋਇਆ ਹੈ। ਪਲੇਅਰ ਤਕਰੀਬਨ 150 ਤੋਂ ਪਲੱਸ ਪਲੇਅਰਾਂ ਨੇ ਹਿੱਸਾ ਲਿਆ। ਨਾਲੇ ਮੈਨੇਜਮੈਂਟ ਵੱਲੋਂ ਵੀ ਬਹੁਤ ਵਧੀਆ ਧਿਆਨ ਰੱਖਿਆ ਗਿਆ ਸਾਰੇ ਪਲੇਅਰਾਂ ਦਾ, ਕੋਈ ਡਿਸਪਿਊਟ ਨਹੀਂ ਹੋਇਆ ਹੈਗਾ। ਖਾਣ ਪੀਣ ਦਾ ਪ੍ਰਬੰਧ ਪੂਰਾ ਰੱਖਿਆ ਗਿਆ, ਪੇਰੈਂਟਸ ਦੇ ਲਈ ਵੀ ਕਾਫੀ ਕੁਛ ਰੱਖਿਆ ਗਿਆ ਸੀ ਇਹਨਾਂ ਦੇ ਵੱਲੋਂ ਤੇ ਮੈਚ ਕਾਫੀ ਵਧੀਆ ਸਕਸੈਸਫੁਲ ਰਿਹਾ ਹੈ। ਚੈਸ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਆਉਣ ਵਾਲੇ ਜਨਰੇਸ਼ਨ ਦੇ ਲਈ, ਚੈਸ ਇੱਕ ਐਸੀ ਗੇਮ ਹੈ ਜਿਹੜੀ ਮਾਈਂਡ ਗੇਮ ਹੈ। ਇਹਦੇ ਨਾਲ ਆਪਣੇ ਬ੍ਰੇਨ ਦੀਆਂ ਦੋਨੇ ਸਾਈਡਾਂ ਕੰਮ ਕਰਦੀਆਂ ਨੇ ਜਦ ਬੱਚਾ ਚੈਸ ਖੇਡਦਾ ਹੈ। ਨਾਲੇ ਇਹਦੀ ਗ੍ਰੇਡੇਸ਼ਨ ਵੀ ਹੈਗੀ ਹੈ। ਅੱਗੇ ਦੇਖਿਆ ਹੋਊਗਾ ਆਪਾਂ ਨੇ ਆਪਣੇ ਇੰਡੀਆ ਦੇ ਵਿੱਚ ਕਾਫੀ ਸਾਰੇ grand master, super grand master, even ਕਿ ਆਪਣਾ ਗੁਕੇਸ਼ ਹੈ, ਵਰਲਡ ਚੈਸ ਚੈਂਪੀਅਨ ਹੈਗਾ, ਉਹ ਵੀ ਚੈਸ ਦੇ ਵਿੱਚੋਂ ਹੀ ਵਧੀਆ ਕਰ ਰਿਹਾ। ਤਾਂ ਮੈਂ ਚਾਹਾਂਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ, ਖਾਸ ਕਰਕੇ ਛੋਟੇ ਬੱਚਿਆਂ ਨੂੰ ਚੈਸ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਪ੍ਰੇਰਨਾ ਦੇਣ।